ਕੋਸ਼ਿਸ਼ ਨੂੰ ਨਾਕਾਮ ਕੀਤਾ ਗਿਆ। ਬਾਰਡਰ ਸਿਕਿਉਰਿਟੀ ਫੋਰਸ ਨੇ ਪਾਕਿਸਤਾਨੀ ਘੁਸਪੈਠੀਆ ਢੇਰ ਕੀਤਾ ਹੈ। ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਤੇ ਘੁਸਪੈਠੀ ਨੂੰ ਢੇਰ ਕੀਤਾ ਗਿਆ ਹੈ। ਸੋ ਰਾਤ ਵੇਲੇ ਭਾਰਤ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਜਿਸ ਤਰੀਕੇ ਦੇ ਨਾਲ ਬਾਰਡਰ ਸਿਕਿਉਰਿਟੀ ਫੋਰਸ ਨੂੰ ਭਿਣਕ ਲੱਗੀ ਤਾਂ ਤੁਰੰਤ ਜਿਹੜਾ ਹੈ ਉਸ ਨੂੰ ਵਾਪਸ ਜਾਣ ਦੇ ਲਈ ਕਿਹਾ ਗਿਆ, ਲੇਕਿਨ ਉਸਨੇ ਨਾ ਮੰਨੀ ਤਾਂ ਘੁਸਪੈਠੀ ਨੂੰ ਢੇਰ ਕਰ ਦਿੱਤਾ ਗਿਆ। ਸੋ ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਤੇ ਘੁਸਪੈਠੀਆ ਢੇਰ ਹੋਇਆ। ਸੋ ਰਾਤ ਵੇਲੇ ਭਾਰਤ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਗਈ ਸੀ। ਭਾਰਤ ਪਾਕਿਸਤਾਨ ਸਰਹੱਦ ਤੇ ਘੁਸਪੈਠ ਦੀ ਕੋਸ਼ਿਸ਼ ਨੂੰ ਨਾਕਾਮ ਕੀਤਾ ਗਿਆ।
एक डेड बॉडी लेके आए हैं PS Mamdot फिरोजपुर से, अननोन डेड बॉडी है, तो लखा सिंह वाला चौकी नियर बॉर्डर, यहाँ से ये बॉडी लेके आए हैं।
सर, इसको क्या हुआ है? इस बॉडी गन शॉट लगे हैं?
अकॉर्डिंग टू ASI Gehna Ram ji हैगा तो गन शॉट ही है, बाकी जब पोस्टमार्टम होगा तभी पता लगेगा क्या।
इसका कोई नाम पता है?
नहीं।